ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਗਣਿਤ ਦੀ ਪੰਜਵੀਂ ਜਮਾਤ ਦੇ ਤਿੰਨ ਦਸ਼ਮਲਵ ਤਿੰਨ ਅਭਿਆਸ ਦੇ ਉੱਤੇ ਪਹੁੰਚ ਗਏ ਹੁਣ, ਜਿਹਦੇ ਵਿੱਚ ਬੇਟਾ ਲਘੁੱਤਮ ਸਮਾਵਰਤਕ ਦੇ ਬਾਰੇ ਦੱਸਿਆ ਹੋਇਆ ਹੈਗਾ ਆ। ਤਾਂ ਤੁਸੀਂ ਧਿਆਨ ਦੇ ਨਾਲ ਦੇਖਣਾ ਬੇਟਾ, ਲਘੁੱਤਮ ਸਮਾਵਰਤਕ ਕੱਢਣ ਦਾ ਸਿਰਫ ਆਪਾਂ ਸਭ ਤੋਂ ਸੌਖਾ ਮੈਥਡ ਆ ਜਿਹੜਾ ਉਹ ਵਰਤੋਂ ਕਰਾਂਗੇ, ਪਰ ਇੱਕ ਦੋ ਮੈਥਡ ਹੋਰ ਦਿੱਤੇ ਆ ਜਿਹੜੇ ਤੁਹਾਨੂੰ ਆਉਣੇ ਨਹੀਂਗੇ, ਪਰ ਆਪਾਂ ਹੁਣ ਇਹ ਮੁੱਢਲੀ ਜਿਹੜਾ ਵੀਡੀਓ ਹੈਗਾ ਇਹਦੇ ਵਿੱਚ ਉਹਦੇ ਬਾਰੇ ਡਿਸਕਸ ਕਰ ਲੈਂਦੇ ਆ। ਲਘੁੱਤਮ ਸਮਾਵਰਤਕ ਸਮਝ ਲਓ, ਤੁਹਾਨੂੰ ਦੱਸਿਆ ਸੀ ਵੀ ਗੁਣਜ ਤੇ ਗੁਣਨਖੰਡਾਂ ਦੀ ਗੇਮ ਹੈਗੀ ਆ ਸਾਰੀ। ਤਾਂ ਲਘੁੱਤਮ ਸਮਾਵਰਤਕ L C M ਦਾ ਮਤਲਬ ਕੀ ਹੁੰਦਾ ਆ? ਲੀਸਟ ਕਾਮਨ ਮਲਟੀਪਲ। ਲੀਸਟ ਹੁੰਦਾ ਛੋਟੇ ਤੋਂ ਛੋਟਾ, ਕਾਮਨ ਹੁੰਦਾ ਸਾਂਝਾ, ਮਲਟੀਪਲ ਹੁੰਦਾ ਗੁਣਜ। ਬਸ ਇਹ ਗੱਲ ਧਿਆਨ ਰੱਖਣੀ ਹੈ, L C M ਦਾ ਮਤਲਬ ਛੋਟੇ ਤੋਂ ਛੋਟਾ ਸਾਂਝਾ ਗੁਣਜ ਹੁੰਦਾ ਹੈ, ਠੀਕ ਹੈ। ਹੁਣ ਕੀ ਕਹਿੰਦਾ ਪਿਆ, ਯਾਦ ਰੱਖੋ, ਉਹਦੇ ਵਿੱਚ ਕਹਿੰਦਾ ਦੋ ਜਾਂ ਦੋ ਤੋਂ ਵੱਧ ਸੰਖਿਆਵਾਂ ਦਾ ਛੋਟੇ ਤੋਂ ਛੋਟਾ ਸਾਂਝਾ ਗੁਣਜ ਉਹਨਾਂ ਸੰਖਿਆਵਾਂ ਦਾ ਲਘੁੱਤਮ ਸਮਾਵਰਤਕ ਹੁੰਦਾ ਹੈ। ਛੋਟੇ ਤੋਂ ਛੋਟਾ ਸਾਂਝਾ ਗੁਣਜ, ਆਹ ਟਰਮ ਗੁਣਜ ਦੀ ਗੱਲ ਕਰਦਾ ਪਿਆ, ਗੁਣਨਖੰਡ ਦੀ ਨਹੀਂ, ਠੀਕ ਹੈ। ਜੇਕਰ ਦੋ ਦਿੱਤੀਆਂ ਸੰਖਿਆਵਾਂ ਵਿੱਚੋਂ ਇੱਕ ਸੰਖਿਆ ਦੂਜੀ ਦਾ ਗੁਣਜ ਹੋਵੇ ਤਾਂ ਵੱਡੀ ਸੰਖਿਆ ਦੋਵਾਂ ਸੰਖਿਆ ਦਾ ਲੱਲਾ ਸੱਸਾ ਵਾਵਾ ਲਘੁੱਤਮ ਸਮਾਵਰਤਕ ਹੋਵੇਗੀ। ਮੰਨ ਲਓ ਦੋ ਸੰਖਿਆਵਾਂ ਸਾਡੇ ਕੋਲੇ ਦਿੱਤੀਆਂ ਹੋਈਆਂ ਆ, ਅੱਠ ਅਤੇ ਚੌਵੀ, ਠੀਕ ਹੈ ਬੇਟਾ। ਤਾਂ ਕਹਿੰਦਾ ਜੇਕਰ ਵੱਡੀ ਸੰਖਿਆ ਛੋਟੀ ਸੰਖਿਆ ਦਾ ਗੁਣਜ ਹੋਵੇ ਤਾਂ ਚੌਵੀ ਅੱਠ ਦਾ ਗੁਣਜ ਵੀ ਹੈ ਨਾ, ਅੱਠ ਉਤਿਆਂ ਚੌਵੀ ਹੁੰਦੇ ਆ। ਵੱਡੀ ਸੰਖਿਆ ਛੋਟੀ ਸੰਖਿਆ ਦਾ ਗੁਣਜ ਹੋਵੇ ਤਾਂ ਵੱਡੀ ਸੰਖਿਆ ਜਿਹੜੀ ਹੈਗੀ ਹੈ ਉਹ ਕੀ ਹੁੰਦੀ ਹੈ? ਲਘੁੱਤਮ ਸਮਾਵਰਤਕ। ਤਾਂ ਇਹਨਾਂ ਦਾ L C M ਕਿੰਨਾ ਆ ਜਾਊਗਾ? ਲਘੁੱਤਮ ਸਮਾਵਰਤਕ ਬਰਾਬਰ ਏ ਚੌਵੀ ਆ ਜਾਊਗਾ, ਠੀਕ ਹੈ ਬੇਟਾ, ਗੱਲ ਕਲੀਅਰ ਹੋ ਗਈ। ਦੋ ਸੰਖਿਆਵਾਂ ਦਿੱਤੀਆਂ, ਜੇ ਵੱਡੀ ਸੰਖਿਆ ਛੋਟੀ ਦਾ ਗੁਣਜ ਹੈ ਤਾਂ ਉਹਨਾਂ ਸੰਖਿਆਵਾਂ ਦਾ ਲਘੁੱਤਮ ਸਮਾਵਰਤਕ ਵੱਡੀ ਸੰਖਿਆ ਹੁੰਦੀ ਹੈ, ਠੀਕ ਹੈ ਬੇਟਾ। ਤਾਂ ਹੁਣ ਬੇਟਾ ਅੱਗੇ ਆਪਾਂ ਗੱਲ ਕਰਦੇ ਹਾਂ ਲਘੁੱਤਮ ਸਮਾਵਰਤਕ ਪਤਾ ਕਰਨ ਦੀਆਂ ਹੇਠ ਲਿਖੀਆਂ ਵਿਧੀਆਂ। ਪਹਿਲੀ ਹੈਗੀ ਆ ਗੁਣਜ ਵਿਧੀ, ਦੂਜੀ ਹੈਗੀ ਆ ਅਭਾਜ ਗੁਣਨਖੰਡ ਵਿਧੀ ਤੇ ਤੀਜੀ ਹੈਗੀ ਆ ਭਾਗ ਵਿਧੀ। ਬੇਟਾ ਇਹ ਮੈਂ ਤੁਹਾਨੂੰ ਉਦਾਹਰਣ ਰਾਹੀਂ ਦੱਸਣ ਲੱਗਾ, ਇਹ ਆਪਾਂ ਵਰਤਣੀਆਂ ਨਹੀਂ ਵਿਧੀਆਂ, ਇਹ ਸਿਰਫ ਤੁਹਾਨੂੰ ਸਿਖਾਉਣ ਲਈ ਹੁਣ ਮੈਂ ਗੱਲ ਸਾਂਝੀ ਕਰਨ ਲੱਗਾ। ਆਪਾਂ ਸਿਰਫ ਆ ਭਾਗ ਵਿਧੀ ਸਭ ਤੋਂ ਸੌਖੀ ਵਿਧੀ ਹੈ, ਇਹਦੀ ਵਰਤੋਂ ਕਰਾਂਗੇ, ਪਰ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਤਾਂ ਬੇਟਾ ਸ਼ੁਰੂ 'ਚ ਕਹਿੰਦਾ ਪਿਆ ਲਘੁੱਤਮ ਸਮਾਵਰਤਕ ਦੀ ਗੁਣਜ ਵਿਧੀ। ਪਹਿਲਾਂ ਕਹਿੰਦਾ ਇਸ ਵਿਧੀ ਦੇ ਅਧੀਨ ਪਹਿਲਾਂ ਦਿੱਤੀਆਂ ਸੰਖਿਆਵਾਂ ਦੇ ਗੁਣਜ ਕਰਾਂਗੇ, ਇਕੱਠੇ ਲਿਖਾਂਗੇ ਤੇ ਛੋਟੇ ਤੋਂ ਛੋਟਾ ਸਾਂਝ ਗੁਣਜ ਆ ਜਿਹੜਾ ਲਘੁੱਤਮ ਸਮਾਵਰਤਕ ਹੋ ਜਾਊਗਾ। ਕੀ ਕਹਿੰਦਾ ਉਦਾਹਰਣ ਇੱਕ ਦੇ ਵਿੱਚ ਕਹਿੰਦਾ ਤਿੰਨ, ਛੇ ਅਤੇ ਨੌ ਦਾ ਲਘੁੱਤਮ ਸਮਾਵਰਤਕ ਪਤਾ ਕਰੋ। ਤਿੰਨ, ਛੇ ਅਤੇ ਨੌ ਦਾ ਲਘੁੱਤਮ ਸਮਾਵਰਤਕ। ਬੇਟਾ ਅਸੀਂ ਤਿੰਨ ਦੇ ਗੁਣਜ ਲਿਖ ਲਏ, ਤਿੰਨ, ਛੇ, ਨੌ, ਬਾਰਾਂ, ਪਹਾੜੇ ਤੇ ਆਉਂਦੇ ਆ ਨਾ ਗੁਣਜ ਸਾਰੇ ਚੌਵੀ ਤੱਕ। ਆਪਾਂ ਅੱਗੇ ਵੱਧ ਵੀ ਲਿਖ ਸਕਦੇ ਹਾਂ, ਛੇ ਦੇ ਗੁਣਜ ਲਿਖ ਲਏ ਸਾਰੇ ਦੇ ਸਾਰੇ ਬਿਆਲੀ ਤੱਕ ਤੇ ਨੌ ਦੇ ਗੁਣਜ ਲਿਖ ਲਏ ਤਰੇਹਠ ਤੱਕ। ਪਹਿਲੇ ਪੰਜ ਸੱਤ ਗੁਣਜ ਲਿਖ ਲਏ।
ਹੁਣ ਤਿੰਨ, ਛੇ ਤੇ ਨੌਂ ਦੇ ਸਾਂਝੇ ਗੁਣਜ ਆ ਜਿਹੜੇ ਬੇਟਾ, ਦੇਖੋ ਇੱਕ ਤਾਂ ਸਾਂਝਾ ਗੁਣਜ ਆ ਜਿਹੜਾ ਉਹ ਆਉਂਦਾ ਪਿਆ ਅਠਾਰਾਂ, ਦੇਖੋ ਇਹਦੇ ਵਿੱਚ ਵੀ ਹੈਗਾ ਆ, ਠੀਕ ਆ, ਅਠਾਰਾਂ ਇਹਦੇ ਵਿੱਚ ਵੀ ਹੈਗਾ ਆ ਤੇ ਨੌਂ ਦੇ ਵਿੱਚ ਵੀ ਆ ਵੀ ਅਠਾਰਾਂ ਹੈਗਾ ਆ, ਠੀਕ ਹੈ। ਇਦੂ ਬਾਅਦ ਦੇ ਵਿੱਚ ਬੇਟਾ ਤਿੰਨ ਦੇ ਪਹਾੜੇ ਤੇ ਇੱਥੇ ਛੱਤੀ ਵੀ ਆਊਗਾ, ਠੀਕ ਹੈ, ਉਹ ਸਾਂਝਾ ਉਹ ਛੇ ਦੇ ਪਹਾੜੇ ਤੇ ਵੀ ਛੱਤੀ ਆਉਂਦਾ, ਇਹ ਵੀ ਸਾਂਝਾ ਉਹ ਨੌਂ ਦੇ ਪਹਾੜੇ ਤੇ ਵੀ ਛੱਤੀ ਆਉਂਦਾ ਆ। ਪਰ ਬੇਟਾ ਅਸੀਂ ਕੀ ਕਰਾਂਗੇ, ਆ ਜਿਹੜਾ ਛੱਤੀ ਗੁਣਜ ਨਹੀਂ ਲਵਾਂਗੇ, ਉਹ ਕਹਿੰਦਾ ਛੋਟੇ ਤੋਂ ਛੋਟਾ ਸਾਂਝਾ ਗੁਣਜ, ਤਾਂ ਛੱਤੀ ਵੱਡਾ ਗੁਣਜ ਹੈਗਾ, ਇਦੂ ਛੋਟਾ ਅਠਾਰਾਂ ਹੈਗਾ ਆ, ਇਸ ਕਰਕੇ ਬੇਟਾ ਅਠਾਰਾਂ ਜਿਹੜਾ ਹੈਗਾ ਤਿੰਨ, ਛੇ ਤੇ ਨੌਂ ਦਾ ਲਘੁੱਤਮ ਸਮਾਵਰਤਕ ਆ ਜਾਊਗਾ। ਮੇਰਾ ਖਿਆਲ ਗੱਲ ਕਲੀਅਰ ਹੋ ਗਈ। ਛੋਟੇ ਤੋਂ ਛੋਟਾ ਸਾਂਝਾ ਗੁਣਜ ਅਸੀਂ ਲੈਂਦੇ ਆ। ਅੱਗੇ ਬੇਟਾ ਇੱਕ ਮੈਥਡ ਹੋਰ ਹੈਗਾ ਆ, ਅਭਾਜ ਗੁਣਨਖੰਡ ਵਿਧੀ ਆ ਜਿਹੜੀ, ਠੀਕ ਹੈ। ਇਹਦੇ ਵਿੱਚ ਕੀ ਕਹਿੰਦਾ ਪਿਆ, ਬਾਰਾਂ ਅਤੇ ਅਠਤਾਲੀ ਦਾ ਲਘੁੱਤਮ ਸਮਾਵਰਤਕ ਅਭਾਜ ਗੁਣਨਖੰਡ ਵਿਧੀ ਨਾਲ ਪਤਾ ਕਰੋ। ਤਾਂ ਬੇਟਾ ਅਭਾਜ ਗੁਣਨਖੰਡ ਵਿਧੀ ਦੇ ਨਾਲ ਆਪਾਂ ਇਹਦੇ ਅਭਾਜ ਗੁਣਨਖੰਡ ਬਣਾ ਲਏ। ਇਹ ਇੱਕ ਅਭਾਜ ਸੰਖਿਆ 'ਚ ਨਹੀਂ ਆਉਂਦਾ, ਇਸ ਕਰਕੇ ਇੱਕ ਨੂੰ ਅਸੀਂ ਅਭਾਜ ਗੁਣਨਖੰਡਾਂ 'ਚ ਨਹੀਂ ਸ਼ਾਮਲ ਕਰਦੇ। ਬਾਰਾਂ ਦੇ ਗੁਣਨਖੰਡ ਆ ਗਏ ਬੇਟਾ ਦੋ ਗੁਣਾ ਦੋ ਗੁਣਾ ਤਿੰਨ ਤੇ ਅਠਤਾਲੀ ਦੇ ਆ ਗਏ ਦੋ ਗੁਣਾ ਦੋ ਗੁਣਾ ਦੋ ਗੁਣਾ ਦੋ ਗੁਣਾ ਤਿੰਨ। ਹੁਣ ਬੇਟਾ ਸਾਂਝੇ ਗੁਣਨਖੰਡ ਕਿਹੜੇ ਕਿਹੜੇ ਹੈਗੇ ਆ? ਸਾਂਝੇ ਗੁਣਨਖੰਡ ਇੱਕ ਤਾਂ ਆ ਦੂਆ ਸਾਂਝਾ ਦੋਵਾਂ ਦੇ ਵਿੱਚ, ਠੀਕ ਹੈ, ਇੱਕ ਆ ਦੂਆ ਸਾਂਝਾ ਹੈ ਤੇ ਹੋਰ ਕੀ ਹੈ, ਆ ਤੀਆ ਸਾਂਝਾ ਆ, ਠੀਕ ਹੈ। ਸਾਂਝੇ ਗੁਣਨਖੰਡ ਆ ਗਏ ਦੋ ਗੁਣਾ ਦੋ ਗੁਣਾ ਤਿੰਨ ਤੇ ਬਾਕੀ ਗੁਣਨਖੰਡ ਜਿਹੜੇ ਬਾਕੀ ਬਚ ਗਏ ਉਹ ਨਾਲ ਲੈ ਲੈਣੇ ਆਪਾਂ ਬਸ। ਤਾਂ ਇਹਨਾਂ ਦਾ ਲਘੁੱਤਮ ਸਮਾਵਰਤਕ ਕੀ ਹੋਊਗਾ? ਸਾਂਝੇ ਗੁਣਨਖੰਡ ਇੱਕ ਵਾਰੀ ਲੈ ਲਾਂਗੇ, ਬਾਕੀ ਗੁਣਨਖੰਡ ਨਾਲ ਲੈ ਲਾਂਗੇ। ਸਾਂਝੇ ਗੁਣਨਖੰਡ ਕੀ ਹੈ? L C M ਬਰਾਬਰ ਏ। ਸਾਂਝੇ ਗੁਣਨਖੰਡ ਕੀ ਹੈ ਬੇਟਾ? ਦੋ ਗੁਣਾ ਦੋ ਗੁਣਾ ਤਿੰਨ ਤੇ ਦੂਜੇ ਗੁਣਨਖੰਡ ਆ ਦੋ ਵਾਰੀ ਆਏ ਆ, ਗੁਣਾ ਦੋ ਗੁਣਾ ਦੋ। ਸਾਂਝੇ ਗੁਣਨਖੰਡ ਸਿਰਫ ਇੱਕ ਵਾਰੀ ਲੈਣੇ ਆ, ਬਾਕੀ ਗੁਣਨਖੰਡ ਅਸੀਂ ਅਭਾਜ ਨਾਲ ਲੈ ਲੈਣੇ। ਇਹਨਾਂ ਨੂੰ ਗੁਣਾ ਕਰ ਦਿਓ, ਦੋ ਦੂਣੀ ਚਾਰ, ਤੀਏ ਬਾਰਾਂ, ਦੂਣਾ ਚੌਵੀ, ਦੂਣਾ ਅਠਤਾਲੀ। ਤਾਂ ਇਹਦਾ ਕੀ ਆ ਗਿਆ ਲਘੁੱਤਮ ਸਮਾਵਰਤਕ? ਅਠਤਾਲੀ ਉੱਤਰ ਆ ਗਿਆ। ਮੇਰਾ ਖਿਆਲ ਆ ਬੇਟਾ ਇਹ ਦੋਵੇਂ ਮੈਥਡ ਤੁਹਾਨੂੰ ਪਤਾ ਲੱਗ ਗਏ, ਵੈਸੇ ਆਪਾਂ ਇਹਨਾਂ ਦੀ ਵਰਤੋਂ ਨਹੀਂ ਕਰਾਂਗੇ। ਤੇ ਸੋ ਹੁਣ ਬੇਟਾ ਆਪਾਂ ਅਭਿਆਸ ਦੇ ਸਵਾਲ ਆ ਜਿਹੜੇ ਉਹ ਸ਼ੁਰੂ ਕਰਦੇ ਹਾਂ, ਉਹਦੇ ਵਿੱਚ ਆਪਾਂ ਭਾਗ ਵਿਧੀ ਵੀ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।